ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਨਿਆਂ ਵਾਲੀ। ਦੋਸਤੋ, ਇਹ ਵੱਡੇ ਕਾਨਿਆਂ ਵਾਲੀ ਪਿੰਡ ਆ ਤੇ ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ। ਤਹਿਸੀਲ ਵੀ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਤੇ ਬਾਈ ਦੇ ਦੋਸਤੋ ਘਰ ਦਾ ਹੀ ਖੇਤੀਬਾੜੀ ਦਾ ਕੰਮ ਆ। ਤੇ ਅੱਜ ਦੋਸਤੋ ਇਹਨਾਂ ਕੋਲੇ, ਬਾਈ ਹਰਿਆਂ ਕੋਲੇ ਇੱਕ ਗੱਭਣ ਗਾਂ ਵਿਕਾਊ ਆ ਦੋਸਤੋ, ਐਚ ਐਫ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ। ਬਹੁਤ ਸੋਹਣਾ ਥਣ ਹਵਾਨਾ। ਪ੍ਰੋਪਰ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈਨੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ ਜੀ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਆ ਬਾਈ ਜੀ, ਨਾਂ ਦੱਸਿਓ ਬਾਈ ਜੀ।
ਨਾਮ ਹੈ ਜੀ ਮੇਰਾ ਗੁਰਜੀਤ ਸਿੰਘ।
ਗੁਰਜੀਤ ਸਿੰਘ।
ਹਾਂਜੀ ਹਾਂਜੀ।
ਠੀਕ ਆ।
ਪਿੰਡ ਵੱਡੀ ਕਾਨੇ ਵਾਲੀ, ਜ਼ਿਲ੍ਹਾ ਮੁਕਤਸਰ, ਤਹਿਸੀਲ ਵੀ ਇਸ ਨੂੰ ਮੁਕਤਸਰ ਹੀ ਪੈ ਜਾਂਦਾ ਜੀ।
ਠੀਕ ਠੀਕ ਆ ਬਾਈ ਜੀ। ਤੇ ਬਾਈ ਇੱਕ ਵਾਰੀ ਆਪਣਾ ਨਾ ਨੰਬਰ ਦੱਸ ਦਿਓ।
ਹਾਂਜੀ ਹਾਂਜੀ ਬਾਈ। ਮੇਰਾ ਨੰਬਰ ਹੈ ਜੀ ਬਾਹਠ ਅੱਠ ਸੌ ਪੂਰਾ ਛਿਆਲੀ ਇੱਕ ਸਤਵੰਜਾ।
ਠੀਕ ਆ ਬਾਈ। ਠੀਕ ਹੈ, ਦੁਬਾਰੇ ਫੇਰ ਬੋਲ ਦੀ ਬਾਈ ਨੰਬਰ।
ਬਾਹਠ ਅੱਠ ਸੌ ਪੂਰਾ ਛਿਆਲੀ ਇੱਕ ਸਤਵੰਜਾ।
ਠੀਕ ਆ ਬਾਈ।
ਹਾਂਜੀ, ਇਹ ਮੇਰਾ ਆਪਦਾ ਪਰਸਨਲ ਨੰਬਰ ਹੈ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਬਾਈ ਵਹਿੜ ਇਹ ਆਪਣੇ ਘਰ ਦੀ ਆ?
ਨਹੀਂ ਵੀਰ ਜੀ, ਮੈਂ ਤਾਂ ਤੋਕੜ ਗੱਭਣ ਲਿਆ ਕੇ ਪਾਲਦਾ।
ਠੀਕ ਆ।
ਹਾਂਜੀ ਹਾਂਜੀ। ਇਹ ਵੈੜ ਮੈਂ, ਹਾਂਜੀ, ਤੋਕੜ ਗੱਭਣ ਵੈੜ ਮੈਂ ਚੰਗੀ ਲਿਆ ਕੇ ਘਰੇ ਲਿਆ ਕੇ ਸਾਂਭਦਾ।
ਤੋਕੜ ਗੱਭਣ ਗਾਵਾਂ ਲਿਆਉਣੇ ਆ। ਠੀਕ ਠੀਕ ਆ।
ਠੀਕ ਹੈ ਜੀ, ਇਹਦੇ ਨਾਲ ਥਣ ਲੇਵਾ ਵੀ ਸਾਫ਼ ਦਿਖ ਜਾਂਦਾ ਪਸ਼ੂ ਦਾ, ਤੋਕੜ ਗੱਭਣ ਨਾਲ ਸਾਰਾ ਕੁਝ ਸਾਫ਼ ਵਧੀਆ ਦਿਖ ਜਾਂਦਾ ਵੀਰੇ।
ਠੀਕ ਆ ਬਾਈ। ਠੀਕ ਠੀਕ ਆ।
ਇਹ ਆਪਾਂ ਲਿਆਂਦੀ ਸੀ ਵੀਰ ਜੀ ਢਾਈ ਮਹੀਨਿਆਂ ਦੀ ਗੱਭਣ ਤੇ ਅਠਾਰਾਂ ਲੀਟਰ ਇਹ ਥੱਲੇ ਦੁੱਧ ਸੀ ਜੀ।
ਠੀਕ ਆ ਬਾਈ। ਅਠਾਰਾਂ ਲੀਟਰ ਢਾਈ ਮਹੀਨਿਆਂ ਦੀ ਗੱਭਣ ਥੱਲੇ।
ਹਾਂਜੀ ਹਾਂਜੀ ਬਾਈ।
ਠੀਕ ਆ। ਤੇ ਬਈ ਹੁਣ ਦਿਨਾਂ ਦੀ ਗੱਲ ਕਰ ਲਈਏ, ਕਿੰਨੇ ਦਿਨ ਸੂਣ ਦੇ ਵਿੱਚ ਇਹਦੇ ਆ?
ਇਹਦੇ ਬਾਈ ਜੀ ਹੁਣ ਸੂਣ ਦੇ ਵਿੱਚ ਦਿਨ ਵੈਸੇ ਤਾਂ ਨੇੜੇ ਹੀ ਆ, ਕੋਈ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਬਸ ਇਹ ਸੂਹ ਜੂਗੀ ਮੇਰੇ ਹਿਸਾਬ ਨਾਲ।
ਠੀਕ ਆ ਬਾਈ।
ਹਾਂਜੀ ਹਾਂਜੀ।
ਤੇ ਮਾਲਕਾਂ ਨੇ ਦੱਸਿਆ ਹੋਣਾ ਵੀ ਦੱਸਣ ਮੁਤਾਬਕ ਵੀ ਚਾਰ ਪੰਜ ਦਿਨ ਰਹਿੰਦੇ ਆ ਤਰੀਕ ਮੁਤਾਬਕ।
ਹਾਂਜੀ ਹਾਂਜੀ, ਤਰੀਕ ਮੁਤਾਬਕ ਤਾਂ ਚਾਰ ਪੰਜ ਦਿਨ ਰਹਿੰਦੇ ਹੀ ਦੱਸਿਆ ਉਹਨਾਂ ਨੇ।
ਠੀਕ ਠੀਕ ਆ।
ਹਾਂਜੀ ਹਾਂਜੀ, ਕੋਈ ਦੋ ਦਿਨ ਵੱਧ ਵੀ ਲਿਜਾ ਸਕਦੀ ਹੈ ਬਾਈ।
ਠੀਕ ਆ ਬਾਈ। ਤੇ ਬਾਈ ਪੀਕ ਲੈਵਲ ਤੇ ਨੇ ਫਿਰ ਕਿੰਨਾ ਕੁ ਦੁੱਧ ਪਾਤਾ ਸੀਗਾ?
ਇਹ ਬਾਈ ਜੀ ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਪੈਂਤੀ ਪਲੱਸ ਹੀ ਕਿਹਾ ਸੀ ਜੀ।
ਪੈਂਤੀ ਪਲੱਸ ਕਿਹਾ ਸੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
ਆਪਾਂ ਤਾਂ ਅਠਾਰਾਂ ਲੀਟਰ ਚੋਇਆ ਜੀ ਤੋਕੜ ਗੱਭਣ ਥੱਲੋਂ।
ਠੀਕ ਆ, ਅਠਾਰਾਂ ਲੀਟਰ ਆਪਾਂ ਚੋਇਆ ਤੇ ਜਿਹੜਾ ਮਾਲਕਾਂ ਨੇ ਚੋਇਆ ਜਿੱਥੋਂ ਪਹਿਲਾਂ ਆਈ ਆ, ਉਹਨਾਂ ਨੇ ਪੈਂਤੀ ਲੀਟਰ ਦੇ ਲਗਭਗ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਉਹਨਾਂ ਨੇ ਪੈਂਤੀ ਆਸ-ਪਾਸ ਦੱਸਿਆ ਜੀ, ਤੀਹ ਤੋਂ ਪੈਂਤੀ ਲਾ ਲਓ।
ਠੀਕ ਆ। ਤੇ ਬਾਈ ਇਹ ਸੂਆ ਕਿੰਨਵਾਂ ਹੁਣ ਸੂਣਾ ਇਹਨੇ?
ਸੂਆ ਬਾਈ ਜੀ ਉਹ ਕਹਿੰਦੇ ਵੱਡੀ ਹੋ ਕੇ ਬਣੀ, ਉਹ ਤਾਂ ਦੂਜਾ ਸੂਆ ਹੀ ਆਂਦੇ ਆ ਜੀ।
ਅੱਛਾ, ਠੀਕ
ਬਾਕੀ ਬਾਈ ਹੋਰਾਂ ਦੇ ਸਾਰੇ ਵੀਰਾਂ ਦੇ ਸਾਹਮਣੇ ਆ।
ਠੀਕ ਆ।
ਹਾਂਜੀ।
ਕੋਈ ਸਮਝਣ ਵਾਲਾ ਕੋਈ ਸਮਝੀ ਜਾਵੇ, ਦੂਜਾ ਸਮਝ ਲੈ, ਤੀਜਾ ਸਮਝ ਲੈ।
ਹਾਂ ਵੀ ਕੁਛ ਵੀ ਸਮਝ ਲੈ, ਵੀ ਦੂਜਾ ਸਮਝ ਲੈ, ਤੀਜਾ ਸਮਝ ਲੈ, ਕੁਛ ਵੀ ਸਮਝ ਲੈ। ਹਾਂਜੀ ਹਾਂਜੀ।
ਹੂੰ, ਠੀਕ ਆ। ਲਓ ਬਈ, ਤੁਹਾਨੂੰ ਮੂੰਹ ਮੱਥਾ ਵਿਖਾ ਦਿੰਨੇ ਆ ਦੋਸਤੋ। ਸੋਹਣੀ ਬਣਤਰ ਬਾਡੀ ਦੇ ਵਿੱਚ ਆ, ਵੇਖ ਸਕਦੇ ਆ। ਤੇ ਬਾਕੀ ਦੋਸਤੋ ਰਾਜੀ ਪਲੀ ਆ, ਰਾਜੀ ਪਲੀ ਆ। ਤੇ ਥਣ ਹਵਾਨਾ ਵੀ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਵੇਲ ਲੈਂਥ ਦੀ ਗੱਲ ਕਰ ਲਈਏ ਨਾ, ਬਹੁਤ ਵੱਡੀ ਵੇਲ ਲੈਂਥ ਆ ਦੋਸਤੋ, ਵੇਖ ਸਕਦੇ ਆ।
ਪੂਰੀਆਂ ਵੱਡੀਆਂ ਗਾਵਾਂ ਦੇ ਵਿੱਚ ਆਉਂਦੀ ਹੈ ਦੋਸਤੋ। ਜੇ ਗੱਲ ਕਰੀਏ ਨਾ ਦੋਸਤੋ, ਫਾਰਮਾਂ ਵਾਲੀਆਂ ਵਹਿੜਾਂ ਨੂੰ ਮਾਤ ਪਾਉਂਦੀ ਆ, ਕਿਉਂਕਿ ਐਡਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਹਵਾਨਾ ਵੀ ਦੋਸਤੋ ਬਹੁਤ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ ਹੋਇਆ, ਵੇਖ ਸਕਦੇ ਆ ਢਿੱਲ ਹਵਾਨੇ ਦੇ ਵਿੱਚ। ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ। ਢਿੱਲ ਵੇਖ ਸਕਦੇ ਆ ਦੋਸਤੋ ਹਵਾਨੇ ਦੇ ਵਿੱਚ ਬਹੁਤ ਜ਼ਿਆਦਾ ਢਿੱਲ ਪਈ ਹੈ ਦੋਸਤੋ। ਬਾਈ ਤਾਂ ਦੱਸਦਾ ਦੋਸਤੋ ਚਾਰ ਪੰਜ ਦਿਨ, ਤੇ ਅਨੁਮਾਨ ਆ ਦੇ ਜਿਹੜੇ ਹਿਸਾਬ ਨਾਲ ਢਿੱਲ ਪਈ ਹੈ ਨਾ ਵੀ ਇਹਨੇ ਦਸਾਂ ਦਿਨਾਂ ਵਾਂਗੂ ਲੈ ਜਾਣੇ ਆ। ਵੇਖ ਸਕਦੇ ਆ ਗੈਪ ਵੀ ਦੋਸਤੋ ਬਹੁਤ ਸੋਹਣਾ ਕਰਮ ਵਾਲੀ ਦਾ ਥਣਾਂ ਦਾ, ਵੇਖ ਸਕਦੇ ਆ ਅਗਲੇ ਤੋਂ ਅਗਲਾ ਥਣ ਬਹੁਤ ਸੋਹਣਾ ਗੈਪ ਦੇ ਵਿੱਚ ਆ, ਤੇ ਅਗਲੇ ਤੋਂ ਮਗਰਲੇ ਥਣਾਂ ਦਾ ਵੀ ਦੋਸਤੋ ਗੈਪ ਬਹੁਤ ਸੋਹਣਾ, ਤੇ ਧੁੰਨੀ ਦੇ ਲਗਭਗ ਦੋਸਤੋ ਨਾਲ ਹੀ ਲੱਗਿਆ ਪਿਆ ਹਵਾਨਾ, ਪੂਰਾ ਚੌੜਾ ਹਵਾਨਾ ਵੇਖ ਸਕਦੇ ਆ, ਵੇਖ ਸਕਦੇ ਆ।
ਨਾੜ ਬਹੁਤ ਤਕੜੀ ਹੈ ਜੀ।
ਬਾਕੀ ਦੋਸਤੋ ਤੁਹਾਨੂੰ ਤੋਰ ਕੇ ਵਿਖਾ ਦਿੰਨੇ ਆ। ਲੈ ਵੀ ਤੋਰ ਲਈ ਮਾੜਾ ਜਿਹਾ। ਬਾਕੀ ਤੁਰੀ ਜਾਂਦੀ ਤੋਂ ਤੁਹਾਨੂੰ ਸਾਰੇ ਹਵਾਨੇ ਦੀ ਜੱਜਮੈਂਟ ਹੋ ਜਾਣੀ ਹੈ। ਵੇਖ ਸਕਦੇ ਆ ਪੂਰਾ ਵੱਡਾ ਕੱਦ ਕਾਠ, ਵੇਲ ਵੂਲ ਚੰਗੀ ਹੈ ਦੋਸਤੋ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਲੈ ਵੀ ਇੱਥੇ ਇੱਕ ਵਾਰੀ ਨਾ ਰੋਕ ਲਈ ਇਹਨੂੰ, ਇੱਥੇ ਵੀ ਆਪਾਂ ਹਵਾਨਾ ਵਿਖਾ ਦਈਏ। ਅੰਦਰ ਕਈ ਹਨੇਰਾ ਨੂਰਾ ਹੁੰਦਾ, ਨਿਗਾਹ 'ਚ ਨਹੀਂ ਆਉਂਦਾ, ਵੇਖ ਸਕਦੇ ਹਾਂ। ਬਾਕੀ ਦੋਸਤੋ ਥਣ ਵੀ ਬਹੁਤ ਸੋਹਣਾ ਤੇ ਗੁਲਾਬੀ ਰੰਗ ਦੇ ਵਿੱਚ ਥਣ ਆ ਦੋਸਤੋ, ਬਿਲਕੁਲ ਸਾਫ ਸੁਥਰਾ। ਪੈਂਤੀ ਲੀਟਰ ਬਾਈਆਂ ਦਾ ਤਾਜੀ ਸੂਈ ਨੇ ਦੋਸਤੋ ਇਹਨੇ ਦੁੱਧ ਕੱਢਿਆ ਮਗਰਲੇ ਸੂਏ। ਤੇ ਐਤਕੀ ਦੋਸਤੋ ਬਾਈਆਂ ਦਾ ਕੋਈ ਦੂਜਾ ਸਮਝ ਲੈ, ਤੀਜਾ ਸਮਝ ਲੈ, ਮਾਲਕਾਂ ਨੇ ਆਪਾਂ ਨੂੰ ਦੂਜੇ ਸੂਏ ਲਈ ਗੱਭਣ ਕਰਕੇ ਦਿੱਤੀ ਸੀ। ਦੇਖ ਸਕਦੇ ਹਾਂ ਕੱਦ ਕਾਠ ਪੂਰਾ ਵੱਡਾ ਵੇਖ ਸਕਦੇ ਹਾਂ, ਬਾਈ ਦੇ ਬਰੋਬਰ ਮੋਢੇ ਤੋਂ ਉੱਪਰ ਟੱਪਦੀ ਹੈ ਦੋਸਤੋ। ਬਹੁਤ ਸੋਹਣਾ ਦੋਸਤੋ ਹਵਾਨਾ ਤਿਆਰ ਕੀਤਾ ਹੋਇਆ, ਰਾਜੀ ਪਲੀ ਆ।
ਜਾ।
ਇੱਕ ਦੋਸਤੋ ਬਾਈ ਕੋਲ ਇਹ ਚੰਗੀ ਤੋਕੜ ਗੱਭਣ ਵਹਿੜ ਖੜੀ ਹੈ, ਇਹ ਵੀ ਬਾਈ ਲੈ ਕੇ ਹੀ ਆਇਆ। ਬਾਈ ਦੱਸਦਾ ਵੀ ਸ਼ੌਂਕ ਆ ਬਾਈ ਨੂੰ ਦੋਸਤੋ ਸੋਹਣੇ ਤੋਕੜ ਗੱਭਣ ਪਸ਼ੂ ਲੈ ਕੇ ਤਿਆਰ ਕਰਕੇ ਦੋਸਤੋ ਸੇਲ ਕਰਨ ਦਾ ਸ਼ੌਂਕ ਆ। ਤੇ ਇਹ ਦੋਸਤੋ ਅੱਜ ਤਿਆਰੀ ਦੇ ਵਿੱਚ ਆ ਜਿਹੜੀ ਬਾਈ ਨੇ ਇੱਕ ਸੇਲ ਕਰਨੀ ਆ, ਇਹ ਇੱਕ ਗਾਂ ਹੀ ਆ ਬਾਈ ਨੇ ਸੇਲ ਕਰਨੀ ਆ। ਬਹੁਤ ਸੋਹਣਾ ਦੋਸਤੋ ਮੂੰਹ ਮੱਥਾ ਤੇ ਕੱਦ ਕਾਠ ਪੂਰਾ ਵੱਡਾ, ਤੇ ਮੁੱਲ ਵਗੈਰਾ ਸਾਰਾ ਆਪਾਂ ਬਾਈ ਤੋਂ ਪੁੱਛ ਲੈਣਾ। ਪਿੰਡ ਹੈਗਾ ਵੱਡੇ ਕਾਨੇ ਵਾਲੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ, ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਲਓ ਜੀ। ਤੇ ਮੁੱਲ ਮੁੱਲ ਦੱਸਿਓ ਜੀ ਬਾਈ।
ਮੁੱਲ ਬਾਈ ਜੀ ਫੋਨ ਤੇ ਹੀ ਕਰ ਲਾਂਗੇ।
ਮੁੱਲ ਫੋਨ ਤੇ ਹੋ ਜਾਊਗਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲਓ ਬਈ ਸੱਜਣੋ, ਜਿਹੜੇ ਵੀਰ ਦੇ ਪਸੰਦ ਹੋਵੇ ਨਾ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਿਓ ਜੀ। ਬਾਈ ਇਹਦਾ ਮੁੱਲ ਆ ਜਿਹੜਾ ਦੋਸਤੋ ਫੋਨ ਤੇ ਹੋ ਜਾਣਾ ਕਈ ਵਾਰੀ, ਕਿਉਂਕਿ ਕਿਸੇ ਨੇ ਪਰਦੇ ਦੇ ਰਾਹੀਂ ਲੈਣੀ ਹੁੰਦੀ ਹੈ ਬਾਈਆਂ ਦਾ।
ਵਪਾਰ ਲਾਈਨ ਦੇ ਵਿੱਚ ਪਸ਼ੂ ਜਾ ਵੜਦਾ ਉਦੋਂ।
ਹਾਂਜੀ ਹਾਂਜੀ, ਕਿਸੇ ਨੇ ਵਪਾਰ ਲੈਣ ਚ ਲੈਣਾ ਹੁੰਦਾ ਜੀ ਤੇ ਕਈ ਵਾਰੀ ਅਗਲਾ ਫਿਰ ਆਪਦਾ ਸਿਸਟਮ ਉਹ ਜਿਹਾ ਲੱਗ ਜਾਂਦਾ ਜੀ।
ਠੀਕ ਆ, ਇਸੇ ਕਰਕੇ ਬਾਈਆਂ ਦਾ ਆਪਾਂ ਰੇਟ ਵੀਡੀਓ ਦੇ ਵਿੱਚ ਨਹੀਂ ਕਰਨਾਗਾ।
ਹਾਂਜੀ ਹਾਂਜੀ।
ਤੇ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਵਹਿੜ ਦੋਸਤੋ ਜੇ ਗੱਲ ਕਰੀਏ ਬਹੁਤ ਸੋਹਣੀ ਆ, ਸਾਫ ਸੁਥਰੀ ਵਹਿੜ ਆ ਦੋਸਤੋ, ਕੱਦ ਕਾਠ ਪੂਰਾ।
ਹਾਂ ਬਾਈ ਜੀ, ਸੀਲ ਠੰਡੀ ਕੋਈ ਕਿਸੇ ਕਿਸਮ ਦਾ ਜਮਾ।
ਬਾਕੀ ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ ਦੋਸਤੋ।
ਹਾਂ, ਲਓ ਜੀ ਕੋਈ।
ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰ ਲਏ।
ਹਾਂ, ਹਾਂਜੀ ਹਾਂਜੀ।
ਦੇਖ ਸਕਦੇ ਆ ਨਾੜਾ ਨੂੜਾ ਹਵਾਨੇ ਦੇ ਉੱਤੇ ਬਹੁਤ ਸੋਹਣੀਆਂ।
ਹਾਂ, ਵੇਣਾ ਬਹੁਤ ਤਕੜੀਆਂ ਬਾਈ ਜੀ ਬੈਠ ਦੀਆਂ, ਆਰਾਮ ਨਾਲ ਹੀ ਪਾ ਜਾਣਾ ਦੁੱਧ ਨੇ ਐਤਕੀ।
ਸਹੀ ਗੱਲ ਆ ਦੋਸਤੋ।
ਹਾਂਜੀ ਹਾਂਜੀ।
ਦੁੱਧ ਦੋਸਤੋ ਗਰਮੀ ਦੇ ਵਿੱਚ ਇਹਨੇ ਸੋਹਣਾ ਪਿਆ ਜਾਣਾ। ਥੋੜਾ ਜਿਹਾ ਨਾ ਕ੍ਰਾਸ ਅੰਗ ਹੈਗਾ, ਜੇ ਕਹਿ ਦਈਏ ਪਚਾਨਵੇਂ ਕੁ ਪਰਸੈਂਟ ਵੀ ਪੰਜ ਪਰਸੈਂਟ ਆਪਾਂ ਕਹਿ ਸਕਦੇ ਹਾਂ ਸੌ ਚੋਂ।
ਹਾਂਜੀ ਹਾਂਜੀ। ਮੇਰਾ ਛੇ ਫੁੱਟ ਕੱਦ ਹੈ ਜੀ, ਪੰਜ ਫੁੱਟ ਤੇ ਨੌਂ ਇੰਚ।
ਠੀਕ ਆ ਬਈ।
ਹਾਂਜੀ, ਤੇ ਆਹ ਵੇਖ ਲਓ,
ਲਓ ਵੀ ਸੱਜਣੋ, ਬਾਈਆਂ ਦਾ ਮੇਰਾ ਪੰਜ ਫੁੱਟ ਨੌਂ ਇੰਚ ਕੱਦ ਆ ਤੇ ਛੇ ਫੁੱਟ ਦੇ ਲਗਭਗ ਹੈਗਾ ਦੋਸਤੋ। ਪੰਜ ਫੁੱਟ ਗਾਂ ਦਾ ਕੱਦ ਲਾ ਜ਼ਰੂਰ ਹੋਊਗਾ ਲਾਜ਼ਮੀ। ਵੀ ਸੋਹਣਾ ਕੱਦ ਕਾਠ ਆ, ਵੇਲ ਵੂਲ ਚੰਗੀ ਆ। ਜਿਹੜੇ ਵੀਰ ਦੇ ਪਸੰਦ ਹੋਵੇ ਨਾ, ਇੱਥੇ ਆ ਕੇ ਆਪਦੀ ਤਸੱਲੀ ਕਰ ਲਵੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ।
ਤਰੀਕ ਦੱਸ ਦਿਓ ਜੀ।
ਜੇ ਦੋਸਤੋ ਬਾਈਆਂ ਦਾ ਤਰੀਕ ਦੀ ਗੱਲ ਕਰ ਲਈਏ ਨਾ, ਤਰੀਕ ਆਪਾਂ ਦੱਸ ਦਈਏ ਤਾਂ ਵੀਡੀਓ ਦੇ ਵਿੱਚ ਕਈ ਵਾਰੀ ਬਾਅਦ ਚ ਬਾਈ ਫੋਨ ਲਾਈ ਜਾਂਦੇ ਰਹਿੰਦੇ ਆ। ਅੱਜ ਸਤਾਰਾਂ ਮਾਰਚ ਆ ਦੋਸਤੋ, ਦਿਨ ਸੋਮਵਾਰ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।